ਭੁੱਖ ਹੜਤਾਲ ਦੇ ਵਿੱਚ ਤਾਂ ਇਹ ਕੰਡੀਸ਼ਨ ਆ ਜੀ ਵੀ ਜਿੰਨਾ ਟਾਈਮ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਢੱਠਿਆਂ ਦਾ, ਓਨਾ ਟਾਈਮ ਅਸੀਂ ਅਣਮਿੱਥੇ ਸਮੇਂ ਲਈ ਅਸੀਂ ਬੈਠਾਂਗੇ। ਇਹਦੇ ਜਿਹੜੀ ਭੁੱਖ ਹੜਤਾਲ ਹੈ, ਇਹ ਅਸੀਂ ਦਿਨ ਰਾਤ ਰੱਖਾਂਗੇ। ਇਹ ਨਹੀਂ ਹੈਗਾ ਵੀ ਸ਼ਾਮ ਹੋ ਗਈ ਤੇ ਅਸੀਂ ਖਾਣਾ ਖਾ ਲਿਆ, ਉੱਦਾਂ ਦੀ ਕੋਈ ਭੁੱਖ ਹੜਤਾਲ ਹੈ ਨਹੀਂ। ਇਹਨੂੰ ਮਰਨ ਵਰਤ ਕਿਹਾ ਜਾਂਦਾ ਹੈ। ਜਿੰਨਾ ਟਾਈਮ ਇਹਦਾ ਕੋਈ ਹੱਲ ਨਹੀਂ ਹੁੰਦਾ ਇਸ ਚੀਜ਼ ਦਾ, ਓਨਾ ਟਾਈਮ ਇਹ ਤੋਂ ਅਸੀਂ ਪਾਸੇ ਨਹੀਂ ਹਟਾਂਗੇ।
ਕਿਤੇ ਨਾ ਕਿਤੇ ਇਸ ਭੁੱਖ ਹੜਤਾਲ ਦੇ ਵਿੱਚ ਪੰਜਾਬ ਗੌਰਮੈਂਟ ਦੀ ਜਿਹੜੀ ਹੈ ਵੱਡੀ ਬਦਨਾਮੀ ਹੈ ਜਿਹੜੀ ਹੋਈ ਹੈ, ਤੇ ਕਿਤੇ ਨਾ ਕਿਤੇ ਉਸ ਭੁੱਖ ਹੜਤਾਲ ਨੂੰ ਹਟਾਉਣ ਵਾਸਤੇ ਉਹਨਾਂ ਵੱਲੋਂ ਕੁਝ ਯਤਨ ਵੀ ਕੀਤੇ ਜਾਣਗੇ, ਤਾਂ ਉਹਨਾਂ ਯਤਨਾਂ ਦੇ ਵਿਰੁੱਧ ਤੁਸੀਂ ਕੀ ਹੱਲ ਕਰੋਗੇ?
ਦੇਖੋ ਜੀ, ਜਿੰਨਾ ਟਾਈਮ ਇਸ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਪ੍ਰਸ਼ਾਸਨ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ ਇਸ ਚੀਜ਼ ਦੇ ਉੱਤੇ। ਅਸੀਂ ਜਿੰਨਾ ਜ਼ੋਰ ਸਾਡਾ ਹੋਇਆ ਅਸੀਂ ਲਾਵਾਂਗੇ, ਬਾਕੀ ਵਾਹਿਗੁਰੂ ਦੇ ਹੱਥ ਹੈ ਸਭ ਡੋਰ।
ਤੁਸੀਂ ਜਿਵੇਂ ਮੌਜੂਦਾ ਐਮਸੀ ਵੀ ਹੋ, ਪਿਛਲੇ ਕੁਝ ਦਿਨ ਪਹਿਲਾਂ ਨਗਰ ਪੰਚਾਇਤ ਵੱਲੋਂ ਵੀ ਇਹ ਮੁੱਦਾ ਚੱਕਿਆ ਗਿਆ ਸੀ, ਉਸ ਮੁੱਦੇ ਦੇ ਵਿੱਚ ਇਹਦਾ ਹੱਲ ਹੋ ਨਹੀਂ ਸਕਿਆ ਜੀ?
ਨਹੀਂ, ਇਹਦਾ ਕੋਈ ਹੱਲ ਨਹੀਂ ਨਿਕਲਿਆ ਜੀ। ਇਹ ਹੜ੍ਹ ਆ ਗਿਆ ਸੀ ਆਪਣੇ ਘੱਗਰ ਦਾ, ਉਹ ਘੱਗਰ ਕਰਕੇ ਮਸਲਾ ਦਬ ਗਿਆ ਸੀਗਾ। ਪਰ ਜਦੋਂ ਅਸੀਂ ਲੋਕਾਂ ਨਾਲ, ਜਿਹੜਾ ਇਨਸਾਨ ਜ਼ਿਆਦਾ ਵਰਤਦਾ ਉਹਨੂੰ ਸੁਣਨ ਨੂੰ ਮਿਲਦਾ ਗਾ ਕੁਛ ਵੀ। ਜਦੋਂ ਵੀ ਦੋ ਬੰਦੇ ਇਕੱਠੇ ਹੁੰਦੇ ਸੀ ਤਾਂ ਉਹ ਇਹੀ ਗੱਲ ਕਹਿੰਦੇ ਸੀਗੇ ਵੀ ਤੁਸੀਂ ਜਿਹੜੀ ਮੀਟਿੰਗ ਇਕੱਠੀ ਕੀਤੀ ਸੀ ਕਿ ਉਹ ਲੋਕ ਦਿਖਾਵਾ ਕਰਨ ਲਈ ਕੀਤੀ ਸੀ, ਪਰ ਨਹੀਂ, ਉਹ ਆਪਣੇ ਤੋਂ ਨਹੀਂ ਸੁਣਿਆ ਗਿਆ। ਆਪਾਂ ਇਸੇ ਕਰਕੇ ਇਹ ਮਰਨ ਵਰਤ ਦਾ ਜਿਹੜਾ ਫੈਸਲਾ ਲਿਆ।